ਦੇਸ਼ਾਂ ਵਿਦੇਸ਼ਾਂ ਤੋਂ Raja Sahib Vlogs ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਇੱਕ ਵਾਰ ਫੇਰ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਘਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ 23ਵਾਂ ਐਪੀਸੋਡ ਲੈ ਕੇ ਆਪ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਏ ਹਾਂ। ਪਿਛਲੇ ਐਪੀਸੋਡ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਬੱਬਰ ਅਕਾਲੀ ਕਰਮ ਸਿੰਘ ਹੁਣਾਂ ਦੇ ਸੁੱਕੇ ਖੂਹ ਨੂੰ ਆਬਾਦ ਕਰਨ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਨਗਰ ਝਿੰਗੜਾਂ ਦੇ ਵਿੱਚ ਭਾਈ ਈਸ਼ਰ ਸਿੰਘ ਜੀ ਦੇ ਵਾੜੇ ਦੇ ਵਿੱਚ ਜਾ ਬਿਰਾਜੇ। ਕਾਫੀ ਸਮਾਂ ਭਾਈ ਈਸ਼ਰ ਸਿੰਘ ਜੀ ਦੇ ਵਾੜੇ ਵਿੱਚ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਨੇ ਟਿਕਾਣਾ ਕੀਤਾ। ਪਿੰਡ ਰਹਿਪਾ ਤੋਂ ਭਾਈ ਸਰਮੁਖ ਸਿੰਘ ਜੀ, ਜੋ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਬੜੇ ਪਿਆਰੇ ਸੇਵਕ ਸਨ, ਬੜੀ ਸ਼ਰਧਾ ਰੱਖਦੇ ਸਨ, ਉਹ ਲਗਾਤਾਰ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਦਰਸ਼ਨਾਂ ਨੂੰ ਜਾਇਆ ਕਰਦੇ ਸਨ। ਭਾਈ ਸਰਮੁਖ ਸਿੰਘ ਹੋਣਾਂ ਦੇ ਮਨ ਵਿੱਚ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦਾ ਪਿਆਰ ਇਸ ਕਦਰ ਪ੍ਰਬਲ ਸੀ ਕਿ 40 ਸਾਲ ਬਿਨਾਂ ਕਿਸੇ ਨਾਗੇ ਭਾਈ ਸਰਮੁਖ ਸਿੰਘ ਜੀ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਚਰਨਾਂ ਦੇ ਵਿੱਚ ਹਾਜ਼ਰ ਹੁੰਦੇ, ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਦਰਸ਼ਨ ਦਿਦਾਰੇ ਕਰਕੇ ਮਨ ਨੂੰ ਤ੍ਰਿਪਤ ਕਰਦੇ ਤੇ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਦਰਸ਼ਨ ਕਰਕੇ ਆਪਣੇ ਮਨ ਦੇ ਅੰਦਰ ਉਸ ਪ੍ਰਭੂ ਭਗਤੀ ਦੀ ਨਾਮ ਦੀ ਨਿਰਮਲ ਜੋਤ ਨੂੰ ਜਗਾਉਂਦੇ। ਭਾਵੇਂ ਕਿ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਦਰਸ਼ਨਾਂ ਨੂੰ ਜਾਂਦੇ ਹੋਏ ਕਈ ਵਾਰ ਐਸਾ ਸਮਾਂ ਵੀ ਆਇਆ ਕਿ ਘਰੇਲੂ ਕੰਮਾਂ ਕਾਰਾਂ ਨੇ ਭਾਈ ਸਰਮੁਖ ਸਿੰਘ ਨੂੰ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਦਰਸ਼ਨਾਂ ਦੇ ਵਿੱਚ ਜਾਣ ਤੋਂ ਵਿਘਨ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਭਾਈ ਸਰਮੁਖ ਸਿੰਘ ਜੀ ਲਗਾਤਾਰ ਹਜ਼ੂਰ ਦੇ ਦਰਸ਼ਨਾਂ ਲਈ ਜਾਂਦੇ ਰਹਿੰਦੇ। ਇੱਕ ਦਿਨ ਐਸਾ ਆਇਆ ਕਿ ਭਾਈ ਸਰਮੁਖ ਸਿੰਘ ਹੁਣੀ ਆਪਣੇ ਕਿਸੇ ਘਰੇਲੂ ਕੰਮਕਾਰ ਨੂੰ ਤਰਜੀਹ ਦੇ ਕੇ ਪਸ਼ੂ ਖਰੀਦਣ ਵਾਸਤੇ ਚਲੇ ਗਏ ਤੇ ਭਾਈ ਸਰਮੁਖ ਸਿੰਘ ਹੁਣੀ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਦਰਸ਼ਨਾਂ ਨੂੰ ਜਾ ਨਾ ਸਕੇ, ਨਾਗਾ ਪੈ ਗਿਆ। ਅਗਲੇ ਦਿਨ ਜਦੋਂ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਚਰਨਾਂ ਵਿੱਚ ਜਾ ਕੇ ਭਾਈ ਸਰਮੁਖ ਸਿੰਘ ਜੀ ਹਾਜ਼ਰ ਹੁੰਦੇ ਨੇ ਤੇ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਅੱਗੋਂ ਸਵਾਲ ਕਰਦੇ ਨੇ ਕਿ ਭਾਈ ਸਰਮੁਖ ਸਿੰਘ, ਤੁਸੀਂ ਕੱਲ੍ਹ ਨਹੀਂ ਆਏ? ਜਦੋਂ ਹਜ਼ੂਰ ਦੇ ਮੁਖਾਰਬਿੰਦ ਤੋਂ ਇਹ ਸਵਾਲ ਸੁਣਿਆ ਤਾਂ ਭਾਈ ਸਰਮੁਖ ਸਿੰਘ ਜੀ ਹੈਰਾਨ ਰਹਿ ਗਏ, ਇੱਕਦਮ ਚੌਂਕ ਗਏ ਕਿ ਪਿਆਰੇ ਦੇ ਦਰਸ਼ਨਾਂ ਨੂੰ ਆਇਆ ਨਹੀਂ ਗਿਆ ਤੇ ਅੱਗੋਂ ਹਜ਼ੂਰ ਨੇ ਸਵਾਲ ਵੀ ਕਰ ਲਿਆ ਕਿ ਕਿਉਂ ਨਹੀਂ ਆਏ। ਤਾਂ ਪਿਆਰ ਵਿੱਚ ਭਿੱਜ ਕੇ ਹੱਥ ਜੋੜ ਕੇ ਹਜ਼ੂਰ ਨੂੰ ਜਵਾਬ ਦਿੰਦੇ ਨੇ ਕਿ ਪਾਤਸ਼ਾਹ, ਨਵਾਂ ਬਲਦ ਖਰੀਦਿਆ ਸੀ ਤੇ ਮੈਂ ਬਲਦ ਦੀ ਰਾਖੀ ਬੈਠ ਗਿਆ, ਇਸ ਕਰਕੇ ਮੇਰੇ ਕੋਲੋਂ ਆਪ ਜੀ ਦੇ ਦਰਸ਼ਨਾਂ ਨੂੰ ਆਇਆ ਨਹੀਂ ਗਿਆ। ਤੇ ਹਜ਼ੂਰ ਆਪਣੀ ਮੌਜ ਦੇ ਵਿੱਚ ਆ ਕੇ ਮੁਸਕਰਾਏ ਤੇ ਭਾਈ ਸਰਮੁਖ ਸਿੰਘ ਨੂੰ ਕਹਿੰਦੇ ਨੇ, ਸਰਮੁਖ ਸਿਆਂ, ਜੇ ਤੇਰੇ ਕੋਲ ਬੈਠਿਆਂ ਤੋਂ ਬਲਦ ਖੜਾ ਦਈਏ?
ਇਹ ਗੱਲ ਸੁਣ ਕੇ ਭਾਈ ਸਰਮੁਖ ਸਿੰਘ ਜੀ ਕੰਬ ਉੱਠੇ। ਮਨ ਦੇ ਵਿੱਚ ਵਿਰਾਗ ਪੈਦਾ ਹੋਇਆ। ਅੱਖੀਆਂ ਦੇ ਵਿੱਚੋਂ ਸੌਣ ਦੀ ਝੜੀ ਵਾਂਗ ਹੰਝੂਆਂ ਦੀ ਝੜੀ ਲੱਗ ਗਈ। ਵੈਰਾਗ ਦੇ ਵਿੱਚ ਆਏ ਭਾਈ ਸਰਮੁਖ ਸਿੰਘ ਜੀ ਸਮਝ ਗਏ ਕਿ ਉਹਨਾਂ ਨੇ ਸੰਸਾਰ ਦੀ ਝੂਠੀ ਕਾਰ ਨੂੰ ਤਰਜੀਹ ਦੇ ਕੇ ਜੋ ਸੱਚੀ ਕਾਰ ਹੈ ਉਸ ਦੇ ਵਿੱਚ ਵਿਘਨ ਪਾ ਲਿਆ। ਪ੍ਰੇਮ ਦੇ ਵਿੱਚ ਝੁੱਕ ਕੇ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦੇ ਚਰਨਾਂ ਤੇ ਆਪਣਾ ਮੱਥਾ ਰੱਖ ਕੇ ਮੁਆਫੀ ਮੰਗਦੇ ਨੇ ਕਿ ਐ ਹਜ਼ੂਰ, ਕਿਰਪਾ ਕਰੋ, ਮੈਨੂੰ ਮੁਆਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ। ਮੈਂ ਸੰਸਾਰ ਦੇ ਝੂਠੇ ਵਿਕਾਰਾਂ ਪਿੱਛੇ ਲੱਗ ਕੇ, ਝੂਠੀਆਂ ਕਾਰਾਂ ਪਿੱਛੇ ਲੱਗ ਕੇ ਸੱਚੀ ਕਾਰ ਨੂੰ ਭੁੱਲ ਬੈਠਾ। ਮੈਂ ਆਪਣੀ ਬੰਦਗੀ ਦੇ ਵਿੱਚ ਆਪ ਹੀ ਖਲਲ ਪਾ ਲਿਆ, ਪਰ ਹੁਣ ਕਿਰਪਾ ਕਰੋ, ਮੈਂ ਭੁੱਲਣਹਾਰ ਹਾਂ, ਤੁਸੀਂ ਬਖਸ਼ਣਹਾਰ ਹੋ, ਕਿਰਪਾ ਕਰੋ ਮੈਨੂੰ ਬਖਸ਼ ਦਿਓ। ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਨੇ ਜਦੋਂ ਵੇਖਿਆ ਕਿ ਭਾਈ ਸਰਮੁਖ ਸਿੰਘ ਜੀ ਵੈਰਾਗ ਦੇ ਵਿੱਚ ਲਗਾਤਾਰ ਰੋ ਰਹੇ ਨੇ, ਮੁਆਫੀਆਂ ਮੰਗ ਰਹੇ ਨੇ, ਹੱਥ ਜੋੜ ਕੇ ਸਿਜਦਾ ਕਰ ਰਹੇ ਨੇ, ਤਾਂ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਨੇ ਭਾਈ ਸਰਮੁਖ ਸਿੰਘ ਦੇ ਮਨ ਦੇ ਅੰਦਰ ਪੈਦਾ ਹੋਈ ਵੈਰਾਗ ਦੀ ਸੁਨਾਮੀ ਨੂੰ ਇੱਕਦਮ ਸ਼ਾਂਤ ਸਮੁੰਦਰ ਦੇ ਵਿੱਚ ਤਬਦੀਲ ਕਰਨ ਲਈ ਆਪਣੇ ਪਵਿੱਤਰ ਹੱਥ ਨੂੰ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਨੇ ਭਾਈ ਸਰਮੁਖ ਸਿੰਘ ਜੀ ਦੇ ਮੱਥੇ ਤੇ ਰੱਖ ਦਿੱਤਾ। ਜਿਵੇਂ ਹੀ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦਾ ਹੱਥ ਭਾਈ ਸਰਮੁਖ ਸਿੰਘ ਦੇ ਸਿਰ ਤੇ ਰੱਖਿਆ ਗਿਆ, ਐਂ ਹੋਇਆ ਜਿਵੇਂ ਮਨ ਦੇ ਵਿੱਚ ਵੈਰਾਗ ਦੀ ਇੱਕ ਸੁਨਾਮੀ ਫੁੱਟੀ ਹੋਵੇ ਤਾਂ ਉਹ ਇੱਕ ਝਲਕ ਦੇ ਨਾਲ ਇੱਕ ਸੈਕਿੰਡ ਦੇ ਵਿੱਚ ਇੱਕ ਸ਼ਾਂਤ ਸਮੁੰਦਰ ਦਾ ਰੂਪ ਲੈ ਗਈ ਹੋਵੇ। ਭਾਈ ਸਰਮੁਖ ਸਿੰਘ ਜੀ ਦੀਆਂ ਅੱਖਾਂ ਬੰਦ ਹੋ ਗਈਆਂ, ਬਿਰਤੀ ਉਸ ਪ੍ਰਭੂ ਦੇ ਚਰਨਾਂ ਵਿੱਚ ਜੁੜ ਗਈ। ਬਿਰਤੀ ਜੁੜਦੀ ਹੈ ਤੇ ਭਾਈ ਸਰਮੁਖ ਸਿੰਘ ਜੀ ਵੇਖਦੇ ਨੇ ਕਿ ਸੱਚਖੰਡ ਦੇ ਨਜ਼ਾਰੇ ਉਹਨਾਂ ਨੂੰ ਦਿਖਣ ਲੱਗ ਪਏ। ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਨੇ ਮੌਜ ਦੇ ਵਿੱਚ ਆ ਕੇ ਭਾਈ ਸਰਮੁਖ ਸਿੰਘ ਹੁਣਾਂ ਨੂੰ ਕੁਝ ਐਸੀਆਂ ਖੰਡਾਂ ਬ੍ਰਹਿਮੰਡਾਂ ਦੀਆਂ ਗੁੱਝੀਆਂ ਰਮਜ਼ਾਂ ਤੋਂ ਜਾਣੂ ਕਰਾ ਦਿੱਤਾ, ਖੰਡਾਂ ਬ੍ਰਹਿਮੰਡਾਂ ਦੀਆਂ ਐਸੀਆਂ ਗੁੱਝੀਆਂ ਝਲਕਾਂ ਦੇ ਦਰਸ਼ਨ ਕਰਾ ਦਿੱਤੇ ਕਿ ਭਾਈ ਸਰਮੁਖ ਸਿੰਘ ਹੁਣਾਂ ਦਾ ਹਿਰਦਾ ਠੰਡਾ ਠਾਰ ਹੋ ਗਿਆ, ਸ਼ੀਤ ਹੋ ਗਿਆ। ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਨੇ ਆਖਿਆ, ਸਰਮੁਖ ਸਿਆਂ ਕੀ ਵੇਖਿਆ ਈ? ਤੇ ਭਾਈ ਸਰਮੁਖ ਸਿੰਘ ਜੀ ਪਿਆਰ ਦੇ ਵਿੱਚ ਕਹਿੰਦੇ ਨੇ, ਹਜ਼ੂਰ ਜੋ ਤੁਸੀਂ ਵਿਖਾਇਆ ਮੈਂ ਉਹੀ ਵੇਖਿਆ, ਮੇਰੀ ਕੀ ਔਕਾਤ ਹੈ ਕਿ ਮੈਂ ਕੁਝ ਵੇਖ ਲਵਾਂ। ਇਹ ਜੋ ਨਜ਼ਾਰੇ ਤੁਸੀਂ ਵਿਖਾਏ ਨੇ, ਇਹ ਜੋ ਖੰਡਾਂ ਬ੍ਰਹਿਮੰਡਾਂ ਦੀਆਂ ਗੁੱਝੀਆਂ ਰਮਜ਼ਾਂ ਦੇ ਦਰਸ਼ਨ ਕਰਾਏ ਨੇ, ਇਹ ਆਪ ਜੀ ਦੀ ਕਿਰਪਾ ਸਦਕਾ ਹੀ ਮੈਨੂੰ ਦਰਸ਼ਨ ਹੋਏ ਨੇ, ਨਹੀਂ ਤਾਂ ਮੇਰੀ ਇਹ ਔਕਾਤ ਨਹੀਂ ਕਿ ਮੈਂ ਆਮ ਸਧਾਰਨ ਜੀਵ ਇਸ ਗੁੱਝੀ ਰਮਜ ਦੇ ਦਰਸ਼ਨ ਕਰ ਸਕਦਾ।
ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਬੜੇ ਪਿਆਰ ਦੇ ਨਾਲ ਭਾਈ ਸਰਮੁਖ ਸਿੰਘ ਨੂੰ ਸਮਝਾਉਂਦੇ ਨੇ ਕਿ ਸਰਮੁਖ ਸਿਆਂ, ਇਸ ਸੰਸਾਰ ਦੇ ਉੱਤੇ ਜੀਵ ਨੇ ਜੇ ਜਨਮ ਲਿਆ ਹੈ ਤੇ ਉਹਦੀ ਸਭ ਤੋਂ ਕਾਰ ਜ਼ਰੂਰੀ ਹੈ ਪ੍ਰਭੂ ਦੀ ਭਗਤੀ ਕਰਨੀ, ਨਾਮ ਸਿਮਰਨ ਕਰਨਾ, ਨਾਮ ਜਪਣਾ, ਬੰਦਗੀ ਕਰਨੀ, ਤੇ ਜਿਹੜੀਆਂ ਬਾਕੀ ਕਾਰਾਂ ਨੇ ਉਹ ਸੰਸਾਰ ਦੀਆਂ ਝੂਠੀਆਂ ਕਾਰਾਂ ਨੇ। ਅਸੀਂ ਝੂਠੀਆਂ ਕਾਰਾਂ ਨੂੰ ਤਰਜੀਹ ਦੇ ਕੇ ਸੱਚੀਆਂ ਕਾਰਾਂ ਤੋਂ ਟੁੱਟ ਜਾਂਦੇ ਹਾਂ। ਅਸੀਂ ਵਿਕਾਰਾਂ ਦੇ ਪਿੱਛੇ ਲੱਗ ਕੇ, ਹਜ਼ੂਰ ਕਹਿੰਦੇ ਨੇ ਕਿ ਅਸੀਂ ਪ੍ਰਭੂ ਦੀ ਭਗਤੀ ਤੋਂ ਟੁੱਟ ਜਾਂਦੇ ਹਾਂ। ਸਾਨੂੰ ਪ੍ਰਭੂ ਦੀ ਬੰਦਗੀ ਨੂੰ ਵਿਸਾਰਨਾ ਨਹੀਂ ਚਾਹੀਦਾ। ਝੂਠੀਆਂ ਕਾਰਾਂ ਨੇ ਝੂਠੀਆਂ ਹੀ ਰਹਿਣਾ ਹੈ, ਇਹ ਕੁਝ ਵੀ ਨਾਲ ਨਹੀਂ ਜਾਣਾ। ਜਦੋਂ ਸੰਸਾਰ ਤੋਂ ਅਸੀਂ ਕੂਚ ਕਰਨਾ ਹੈ ਤੇ ਸਾਡੇ ਨਾਲ ਜੇ ਜਾਣਾ ਹੈ ਤੇ ਉਹ ਜਪਿਆ ਹੋਇਆ ਨਾਮ ਜਾਣਾ ਹੈ, ਪ੍ਰਭੂ ਦੀ ਬੰਦਗੀ ਜਾਣੀ ਹੈ। ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਮੁਖਾਰਬਿੰਦ ਤੋਂ ਇਹ ਪਵਿੱਤਰ ਬਚਨ ਸੁਣ ਕੇ ਭਾਈ ਸਰਮੁਖ ਸਿੰਘ ਜੀ ਵੈਰਾਗ ਦੇ ਵਿੱਚ ਝੁਕ ਕੇ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਚਰਨਾਂ ਤੇ ਸਜਦਾ ਕਰਦੇ ਨੇ। ਇਸ ਅਦਭੁਤ ਵਰਤਾਰੇ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਭਾਈ ਸਰਮੁਖ ਸਿੰਘ ਹੋਣਾਂ ਨੂੰ ਹੁਕਮ ਕਰਦੇ ਨੇ ਕਿ ਸਰਮੁਖ ਸਿੰਘ ਜੀ, ਜਾਓ ਪਿੰਡ ਰਹਿਪੇ ਦੇ ਵਿੱਚ ਜਾ ਕੇ ਸਾਡੀ ਉਡੀਕ ਕਰੋ। ਪਿੰਡ ਰਹਿਪੇ ਵਿੱਚ ਵੀ ਸਾਡੀ ਮਲਕੀਅਤ ਹੈ, ਅਸੀਂ ਆਵਾਂਗੇ ਤੇ ਉਸ ਨੂੰ ਵੀ ਜਲਦ ਆਬਾਦ ਕਰਾਂਗੇ। ਹੁਣ ਇਹ ਗੱਲ ਜਦੋਂ ਭਾਈ ਸਰਮੁਖ ਸਿੰਘ ਜੀ ਸੁਣਦੇ ਨੇ ਤੇ ਉਹਨਾਂ ਦਾ ਮਨ ਫੇਰ ਤੋਂ ਉਦਾਸ ਹੋ ਗਿਆ। ਪਿਆਰੇ ਦਾ ਵਿਛੋੜਾ ਸਹਿਣਾ ਅਸਹਿ ਜਾਪ ਰਿਹਾ ਹੈ। ਹਜ਼ੂਰ ਨੂੰ ਬੇਨਤੀ ਕਰਦੇ ਨੇ ਕਿ ਪਾਤਸ਼ਾਹ ਕਿਰਪਾ ਕਰੋ, ਜਾਂ ਤਾਂ ਮੈਨੂੰ ਖੁਦ ਨਾਲੋਂ ਅਲੱਗ ਨਾ ਕਰੋ ਤੇ ਜਾਂ ਕਿਰਪਾ ਕਰਕੇ ਮੇਰੇ ਨਾਲ ਹੀ ਨਗਰ ਰਹਿਪੇ ਨੂੰ ਚਾਲੇ ਪਾ ਦਿਓ। ਮੇਰੇ ਕੋਲੋਂ ਹੁਣ ਤੁਹਾਡੇ ਤੋਂ ਦੂਰ ਰਿਹਾ ਨਹੀਂ ਜਾਣਾ। ਤੁਹਾਡਾ ਵਿਛੋੜਾ ਝੱਲਣਾ ਮੇਰੇ ਵਾਸਤੇ ਬੜਾ ਅਸਹਿ ਹੈ, ਮੈਂ ਝੱਲ ਨਹੀਂ ਸਕਦਾ। ਜਿਵੇਂ ਮਛਲੀ ਪਾਣੀ ਤੋਂ ਬਿਨਾਂ ਤੜਫਦੀ ਹੈ, ਮੇਰੀ ਰੂਹ ਵੀ ਹਜ਼ੂਰ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਇੰਜ ਤੜਫਦੀ ਹੈ, ਇੰਜ ਬਿਰਲਾਪ ਕਰਦੀ ਹੈ। ਪਰ ਹਜ਼ੂਰ ਬੇਨਤੀ ਕਰਦੇ ਨੇ ਕਿ ਸਰਮੁਖ ਸਿਆਂ, ਇੰਜ ਨਹੀਂ ਕਰੀਦਾ, ਹੁਕਮ ਨੂੰ ਸੱਤ ਕਰਕੇ ਮੰਨੀਦਾ ਹੈ। ਤੁਸੀਂ ਰਹਿਪੇ ਪਿੰਡ ਜਾ ਕੇ ਵਾਸ ਕਰੋ, ਅਸੀਂ ਜਲਦ ਆਵਾਂਗੇ ਤੇ ਤੁਹਾਨੂੰ ਉੱਥੇ ਆ ਕੇ ਹੀ ਦਰਸ਼ਨ ਦਵਾਂਗੇ। ਹੁਣ ਭਾਈ ਸਰਮੁਖ ਸਿੰਘ ਨੇ ਸਿਜਦਾ ਕੀਤਾ ਹੈ ਹਜ਼ੂਰ ਦੇ ਚਰਨਾਂ ਤੇ। ਸਿਜਦਾ ਕਰਨ ਉਪਰੰਤ ਹਜ਼ੂਰ ਦੇ ਬਚਨ ਨੂੰ ਸੱਤ ਕਰਕੇ ਜਾਣਿਆ ਔਰ ਨਗਰ ਰਹਿਪੇ ਨੂੰ ਵਾਪਸ ਚਾਲੇ ਪਾ ਦਿੱਤੇ। ਹਜ਼ੂਰ ਦਾ ਹੁਕਮ ਮੰਨ ਕੇ ਭਾਈ ਸਰਮੁਖ ਸਿੰਘ ਜੀ ਪਿੰਡ ਰਹਿਪੇ ਦੇ ਵਿੱਚ ਆ ਤਾਂ ਜਾਂਦੇ ਨੇ, ਪਿੰਡ ਦੇ ਲਹਿੰਦੇ ਪਾਸੇ ਇੱਕ ਕੁੱਲੀ ਦੇ ਵਿੱਚ ਵਾਸ ਕਰਦੇ ਨੇ, ਜਿੱਥੇ ਕਿ ਬੜੇ ਪ੍ਰੇਮ ਭਾਵ ਦੇ ਨਾਲ ਭਾਈ ਸਰਮੁਖ ਸਿੰਘ ਹੋਣਾਂ ਨੇ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦਾ ਆਸਣ ਵੀ ਲਾਇਆ ਹੋਇਆ ਹੈ। ਉਸ ਆਸਣ ਦੇ ਸਨਮੁਖ ਬੈਠ ਕੇ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਚਰਨਾਂ ਦਾ ਧਿਆਨ ਧਰ ਕੇ ਭਾਈ ਸਰਮੁਖ ਸਿੰਘ ਜੀ ਹਰ ਰੋਜ਼ ਆਪਣੇ ਪਿਆਰੇ ਪ੍ਰੀਤਮ ਨੂੰ ਯਾਦ ਕਰਦੇ ਨੇ ਤੇ ਉਡੀਕ ਕਰ ਰਹੇ ਨੇ ਕਦੋਂ ਉਹ ਭਾਗਾਂ ਵਾਲਾ ਦਿਨ ਆਵੇ ਜਦੋਂ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਆਪਣੇ ਕਹੇ ਹੋਏ ਬਚਨਾਂ ਦੇ ਅਨੁਸਾਰ ਨਗਰ ਰਹਿਪੇ ਦੀ ਧਰਤੀ ਨੂੰ ਭਾਗ ਲਾਉਣ ਔਰ ਨਗਰ ਰਹਿਪੇ ਦੀ ਧਰਤੀ ਨੂੰ ਭਾਗ ਲਾ ਕੇ ਭਾਈ ਸਰਮੁਖ ਸਿੰਘ ਉਹਨਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰਨ। ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦੀ ਲਾਸਾਨੀ ਗਾਥਾ ਦਾ 23ਵਾਂ ਐਪੀਸੋਡ ਇੱਥੇ ਹੀ ਸਮਾਪਤ ਹੁੰਦਾ ਹੈ। ਅਗਲੇ ਐਪੀਸੋਡ ਵਿੱਚ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦੀ ਜੀਵਨੀ ਦੀ ਕੋਈ ਇੱਕ ਹੋਰ ਗਾਥਾ ਲੈ ਕੇ ਆਪ ਜੀ ਦੇ ਸਨਮੁਖ ਜਲਦ ਹਾਜ਼ਰ ਹੋਵਾਂਗੇ। ਬੇਨਤੀ ਹੈ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦੀਆਂ ਸਾਰੀਆਂ ਸੰਗਤਾਂ ਨੂੰ ਕਿ Raja Sahib Vlogs ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਤੇ ਹੋਰ ਵੀ ਰਾਜਾ ਸਾਹਿਬ ਦੇ ਪਿਆਰਿਆਂ ਨਾਲ ਸ਼ੇਅਰ ਕਰੋ, ਤਾਂ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਹੋਈਆਂ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦੀਆਂ ਪਿਆਰੀਆਂ ਸੰਗਤਾਂ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦੀ ਜੀਵਨੀ ਦੌਰਾਨ ਉਹਨਾਂ ਵੱਲੋਂ ਵਰਤਾਏ ਹੋਏ ਕੌਤਕਾਂ ਤੋਂ ਜਾਣੂ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਘਰ ਭਲੀ।